ਹੈ, ਉਹ ਕਿੱਥੋਂ ਸ਼ੁਰੂ ਹੋਇਆ?
ਜੀ ਖੇਤੋਂ ਸ਼ੁਰੂ ਹੋਇਆ ਸੀ ਜੀ।
ਠੀਕ ਹੈ ਜੀ।
ਸਾਡੇ ਪਿੰਡ ਸੀ, ਸਾਡੇ ਸੀਰੀ ਸੀਗੇ ਜੱਗੀ ਸਿੰਘ, ਸਾਡੇ ਪਿੰਡ ਤੋਂ ਹੀ ਸਾਡੇ ਸੀਰੀ ਹੁੰਦੇ ਸੀ। ਮੈਂ ਉਹਨਾਂ ਦੇ ਰੋਟੀ ਲੈ ਕੇ ਜਾਂਦਾ ਹੁੰਦਾ ਸੀ। ਉਹ ਅਨਪੜ੍ਹ ਸੀਗੇ ਪਰ ਉਹ ਗਾਣੇ ਲਿਖਦੇ ਹੁੰਦੇ ਸੀ। ਉਹ ਸੋਚ ਕੇ ਮੈਨੂੰ ਦੱਸਦੇ ਹੁੰਦੇ ਸੀ, ਮੈਂ ਲਿਖਦਾ ਹੁੰਦਾ ਸੀ।
ਠੀਕ ਹੈ।
ਜਾਣੀ ਕਿ ਉਹ ਕੰਮ ਲੱਗੇ ਹੁੰਦੇ ਸੀ, ਮੈਂ ਤਾਂ ਕੰਮ ਕਰਦਾ ਨਹੀਂ, ਸਿਰਫ ਰੋਟੀ ਲੈ ਕੇ ਜਾਂਦਾ ਸੀ, ਉਹਨਾਂ ਦਾ ਵੀ ਕੰਮ ਛਡਾ ਲੈਂਦਾ ਸੀ ਨਾਲ ਜਾ ਕੇ। ਉਹਨਾਂ ਨੂੰ ਲਿਖਣ ਤੇ ਮੈਨੂੰ ਹੋਇਆ ਵੀ ਇੱਕ ਅਨਪੜ੍ਹ ਬੰਦਾ ਜੇ ਗੀਤ ਲਿਖ ਸਕਦਾ, ਮੈਂ ਵੀ ਕੋਸ਼ਿਸ਼ ਕਰਾਂ। ਮੈਂ ਕੋਸ਼ਿਸ਼ ਜਾਰੀ ਰੱਖੀ। 10ਵੀਂ ਕਲਾਸ ਦੇ ਵਿੱਚ ਮੈਂ ਲਿਖਣਾ ਸ਼ੁਰੂ ਕਰਤਾ ਸੀ, ਪਰ ਸੰਗਦਾ ਕਿਸੇ ਨੂੰ ਦਿਖਾਉਂਦਾ ਨਹੀਂ ਸੀ।
ਠੀਕ ਹੈ ਜੀ।
ਹੌਲੀ ਹੌਲੀ ਸਾਡੇ ਪਿੰਡ ਤੋਂ ਹੀ ਸਾਡੇ ਇਸੇ ਟੂਰ 'ਚ ਆਏ ਹੋਏ ਆ ਗੁਰਮੇਲ ਭੱਟੀ, ਹੁਣ ਗੁਰਮੇਲ ਮਲਕੇ ਦੇ ਨਾਮ ਨਾਲ ਜਾਣੇ ਜਾਂਦੇ ਆ, ਤੇ ਉਹ ਦਿਲਸ਼ਾਦ ਅਖਤਰ ਦੇ ਸ਼ਾਗਿਰਦ ਸੀਗੇ। ਤੇ ਉਹਨਾਂ ਨਾਲ ਉਹਨੇ ਮੇਰੇ ਗਾਣੇ ਪੜ੍ਹ ਕੇ ਥੋੜ੍ਹਾ ਜਿਹਾ ਮੈਨੂੰ, ਜੇ ਸਿੱਧੇ ਸ਼ਬਦਾਂ 'ਚ ਕਹੀਏ, ਹਵਾ ਛਕਾਉਣੀ ਸ਼ੁਰੂ ਕੀਤੀ ਵੀ ਠੀਕ ਲਿਖਦਾ।
ਠੀਕ ਹੈ।
ਸੁਣਾਇਆ। ਗੀਤਾਂ ਦੇ ਕਈ ਰੂਪ ਹੈ। ਕੁਝ ਗੀਤ ਸਾਡਾ ਨਾਮ ਬਣਾਉਂਦੇ ਆ, ਜਿਹਦੇ ਨਾਲ ਸਾਡਾ ਨਾਮ ਜਾਣਿਆ ਜਾਂਦਾ ਹੈ। ਕੁਝ ਗੀਤ ਹੈ ਸਾਨੂੰ ਕਮਾਈ ਦੇ ਕੰਮ ਆਉਂਦੇ ਆ, ਜਿਹੜੇ ਅਸੀਂ ਪ੍ਰੋਗਰਾਮਾਂ 'ਚ, ਵਿਆਹਾਂ ਸ਼ਾਦੀਆਂ 'ਚ ਗਾਉਣੇ ਆ। ਕੁਝ ਗਾਣੇ ਹੁੰਦੇ ਆ ਜਿਹੜੇ ਅਸੀਂ ਆਪਦਾ ਫਰਜ਼।